ਜੇ ਪਾਣੀ ਨਾ ਆਉਂਦਾ ਤੇ ਫਿਰ ਕੋਈ ਕਣਕ ਕੁਣਕ ਬੀਜ ਲੈਣੀ ਸੀ, ਮਾੜੀ ਮੋਟ ਹੋ ਜਾਣੀ ਸੀ, ਪਰ ਪਾਣੀ ਫੇਰ ਆ ਗਿਆ, ਹੁਣ ਤੇ ਕਣਕ ਵੀ ਨਹੀਂ ਬੀਜੀ ਜਾਣੀ। ਕਰਜ਼ਾ ਹੀ ਸਾਡੀ ਸਾਰੀ ਪੈਲੀ ਗਹਿਣੇ ਆ।
ਜਿਹੜੀ ਪੈਲੀ ਵਾਹ ਰਹੇ ਹੋ?
ਹਾਂਜੀ, ਉਹ ਸਾਰੀ ਪੈਲੀ ਗਹਿਣੇ ਆ, ਉਹ ਠੇਕੇ ਤੇ ਬੀਜਣ ਦਾ।
ਅੱਛਾ, ਆਪਦੀ ਪੈਲੀ ਗਹਿਣੇ ਆ ਤੁਹਾਡੀ, ਅੱਗੇ ਠੇਕੇ ਤੇ ਲੱਗੇ?
ਹਾਂਜੀ, ਅੱਗੇ ਠੇਕੇ ਤੇ ਲੈ ਕੇ ਬੀਜਣ ਦੇ।
ਅੱਛਾ, ਠੇਕਾ ਦੇ ਚੁੱਕੇ ਸੀ?
ਹਾਂਜੀ, ਠੇਕਾ ਵੀ ਦੇਤਾ, ਸਾਰੇ ਪੈਸੇ ਵੀ ਚਲ ਗਏ ਆ ਜੀ।
ਫਸਲਾਂ ਵੀ ਗਈਆਂ?
ਹਾਂਜੀ, ਫਸਲਾਂ ਵੀ।
ਫਿਰ ਹੁਣ ਜੀਵਨ ਬਸਰ ਕਿਵੇਂ ਚੱਲਦਾ ਬਾਈ? ਅਬ ਨਿਆਣੇ ਤੁਹਾਡੇ?
ਹਾਂਜੀ, ਬੱਚੇ ਆਪਣੇ ਹੀ ਆ ਸਾਰੇ ਜੀ।
ਕੋਈ ਕਿਵੇਂ ਚੱਲ ਰਿਹਾ ਬਾਈ ਗੁਜ਼ਾਰਾ?
ਬਹੁਤ ਔਖੀ ਕੰਡੀਸ਼ਨ ਆ ਜੀ, ਬਹੁਤ ਜ਼ਿਆਦਾ ਕੰਮ ਔਖਾ ਹੋ ਗਿਆ। ਕੋਈ ਦਿਹਾੜੀ ਦਾ ਪਾਣੀ, ਕੋਈ ਕੁਝ ਨਹੀਂ ਆ, ਬਹੁਤ ਮਾੜੇ ਹਾਲਾਤ ਚੱਲਣ ਦੇ।
ਵੱਡਾ ਨੁਕਸਾਨ ਹੈ ਕਿਉਂਕਿ ਇਹ ਨਿੱਕੇ ਨਿੱਕੇ ਬੱਚੇ ਆ, ਇਹ ਪਰਿਵਾਰ ਹੀ ਚਲਾਉਣਾ ਹੁੰਦਾ ਇੱਕ ਕਿਸਾਨ ਨੇ ਜਾਂ ਕੋਈ ਵੀ ਜੋ ਵੀ ਕੰਮ ਕਰਦਾ। ਉਹ ਤੁਹਾਨੂੰ ਦੱਸ ਦਈਏ, ਅਸੀਂ ਉਸ ਏਰੀਏ ਦੇ ਵਿੱਚ ਆ ਫਿਰੋਜ਼ਪੁਰ ਦਾ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਏਰੀਆ ਸੀਗਾ। ਜੇਕਰ ਬੰਨ ਪੂਰਿਆ ਜਾਂਦਾ ਤਾਂ ਵੀ ਨੁਕਸਾਨ ਹੈ, ਨਹੀਂ ਪੂਰਿਆ ਜਾਂਦਾ ਤਾਂ ਵੀ ਨੁਕਸਾਨ ਹੈ।
ਬਸ ਮੇਨ ਗੱਲ ਆ ਜੀ ਵੀ ਦਰਿਆ ਵਾ ਜਿਹੜਾ, ਜਿੰਨਾ ਵੀ ਰਕਬਾ ਦਰਿਆ ਦਾ ਚੱਲਦਾ ਪਿਆ ਵਾ, ਉਹਦੀ ਖੁਦਾਈ ਕੀਤੀ ਜਾਵੇ, ਡੂੰਘਾ ਕੀਤਾ ਜਾਵੇ, ਫਿਰ ਹੱਲ ਹੋ ਸਕਦਾ ਜੀ। ਉੱਦਾਂ ਹੱਲ ਨਹੀਂ ਹੋਣਾ ਵੀ ਸਾਈਡਾਂ ਤੋਂ ਪੱਕਾ ਹੋ ਜੇ, ਖੁਦਾਈ ਹੋ ਜੇ।
ਅੱਛਾ, ਇਹ ਪਰਸੋਂ ਪਾਣੀ ਆਇਆ ਵੀਰ ਦੁਬਾਰਾ?
ਹਾਂ, ਪਰਸੋਂ ਹੀ ਆਇਆ ਮੇਰੇ ਹਿਸਾਬ ਨਾਲ, 6 ਤਰੀਕ ਨੂੰ ਆਇਆ ਇਹ। ਹਾਂਜੀ, ਦੂਰੀ ਵਾਰ ਆ ਗਿਆ, ਹੁਣ ਤੇ ਬਸ ਕਣਕਾਂ ਦਾ ਕੰਮ ਖਤਮ ਹੋ ਗਿਆ ਹੁਣ।
ਹੜ੍ਹ ਦਾ ਖਤਰਾ ਹਾਲੇ ਟਲਿਆ ਨਹੀਂ। ਇਹ ਤਸਵੀਰਾਂ 2 ਦਿਨ ਪਹਿਲਾਂ ਜੋ ਤੁਸੀਂ ਵੱਖ-ਵੱਖ ਸੋਸ਼ਲ ਮੀਡੀਆ ਤੇ ਵੇਖੀਆਂ, ਇੱਕ ਵਾਰ ਫੇਰ ਤੋਂ ਉਹ ਚਿੰਤਾ ਵਧਾਉਂਦੀਆਂ ਸੀ ਕਿ ਜਿਸ ਤਰ੍ਹਾਂ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਕਿ ਇਸ ਇਸ ਤਰੀਕ ਨੂੰ ਬਹੁਤ ਭਾਰੀ ਮੀਂਹ ਪੈ ਸਕਦਾ ਹੈ ਹਿਮਾਚਲ ਦੇ ਵਿੱਚ, ਜੇਕਰ ਭਾਰੀ ਵਰਖਾ ਹੁੰਦੀ ਹੈ ਤਾਂ ਉਸ ਦਾ ਨੁਕਸਾਨ ਸਿੱਧਾ ਸਿੱਧਾ ਪੰਜਾਬ ਨੂੰ ਇੱਕ ਵਾਰ ਫੇਰ ਤੋਂ ਹੋਏਗਾ, ਕਿਉਂਕਿ ਹਾਲੇ ਤੱਕ ਬੰਨ ਜਿਹੜੇ ਨੇ ਉਸੇ ਤਰ੍ਹਾਂ ਦੇ ਨਾਲ ਹੈ। ਕੁਝ ਬੰਨ ਪੂਰੇ ਗਏ, ਕੁਝ ਉਵੇਂ ਖੁੱਲੇ ਹੋਏ ਨੇ। ਰਣਜੀਤ ਸਾਗਰ ਡੈਮ ਵਾਲੇ ਪਾਸੇ ਸਭ ਤੋਂ ਵੱਡਾ ਖਤਰਾ ਦੱਸਿਆ ਗਿਆ ਕਿ ਜੇਕਰ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਆਉਂਦਾ ਤਾਂ 2 ਲੱਖ ਕਿਊਸਿਕ ਦੇ ਨੇੜੇ ਪਾਣੀ ਦੁਬਾਰਾ ਛੱਡਿਆ ਜਾ ਸਕਦਾ ਔਰ ਜਿੰਨੇ ਏਰੀਏ ਪਹਿਲਾਂ ਜਿਹੜੇ ਸੀ ਪ੍ਰਭਾਵਿਤ ਹੋਏ, ਦੁਬਾਰਾ ਹੋ ਸਕਦੇ ਆ। ਪਰ ਹਾਲੇ ਤੱਕ ਗਨੀਮਤ ਰਹੀ ਕਿ ਅਜਿਹਾ ਵੱਡਾ ਕੋਈ ਨਾ ਕੋਈ ਕ੍ਰਾਈਸਿਸ ਜਿਹੜਾ ਹੈ ਉਹ ਨਹੀਂ ਆਇਆ, ਪਰ ਸਤਲੁਜ ਵਾਲੇ ਪਾਸੇ ਜ਼ਰੂਰ ਲੋਕਾਂ ਨੂੰ ਪਰੇਸ਼ਾਨੀ ਇੱਕ ਵਾਰ ਫੇਰ ਤੋਂ ਝੱਲਣੀ ਪਈ ਹੈ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਆ। ਫਿਰੋਜ਼ਪੁਰ ਦੇ ਕੁਝ ਪਿੰਡ ਨਿਹਾਲਾ, ਲਵੇਰਾ, ਧੀਰਾ ਘਾਰਾ, ਇਹਨਾਂ ਪਿੰਡਾਂ ਦੇ ਵਿੱਚ ਮੁੜ ਤੋਂ ਪਾਣੀ ਆ ਗਿਆ। ਪਾਣੀ ਕਿਉਂ ਆਇਆ? ਕਿਉਂਕਿ ਸਤਲੁਜ ਦੇ ਵਿੱਚ ਇੱਕ ਵਾਰ ਫੇਰ ਤੋਂ ਪਾਣੀ ਛੱਡਿਆ ਗਿਆ, ਕਿਉਂਕਿ ਸੰਭਾਵਨਾ ਸੀ ਕਿ ਹਿਮਾਚਲ ਦੇ ਵਿੱਚ ਜੇਕਰ ਪਾਣੀ ਵੱਧਦਾ ਹੈ, ਬਾਰਿਸ਼ ਵੱਧਦੀ ਹੈ ਤਾਂ ਪਾਣੀ ਦੁਬਾਰਾ ਛੱਡਣਾ ਪੈ ਸਕਦਾ ਹੈ। ਔਰ ਜਿਸ ਤਰ੍ਹਾਂ ਦੇ ਨਾਲ ਭਾਖੜਾ ਤੇ ਪਾਣੀ ਜਿਹੜਾ ਡੰਪ ਕੀਤਾ ਗਿਆ ਸੀ, ਉਸ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਛੱਡਿਆ, ਸਤਲੁਜ ਦੇ ਵਿੱਚ ਪਾਣੀ ਵੱਧ ਗਿਆ। ਵਧਿਆ ਹੋਇਆ ਪਾਣੀ ਇੱਕ ਵਾਰ ਫੇਰ ਤੋਂ ਖੇਤਾਂ ਦੇ ਵਿੱਚ ਵੜ ਗਿਆ। ਤੁਹਾਨੂੰ ਇਹ ਤਸਵੀਰ ਅਸੀਂ ਦਿਖਾਉਂਦੇ ਹਾਂ। ਇਹ ਪਿੰਡ ਨਿਹਾਲਾ ਲਵੇਰਾ ਹੈ।
ਨਿਹਾਲਾ ਲਵੇਰਾ ਦੇ ਇਹਨਾਂ ਖੇਤਾਂ ਦੇ ਵਿੱਚ, ਇਹਨਾਂ ਜ਼ਮੀਨਾਂ ਦੇ ਵਿੱਚ ਮੁੜ ਤੋਂ ਪਾਣੀ ਭਰ ਗਿਆ ਬੜੀ ਤੇਜ਼ੀ ਦੇ ਨਾਲ। ਅੱਜ ਤੋਂ ਕਰੀਬ 24 ਘੰਟੇ ਪਹਿਲਾਂ ਜਦੋਂ ਪਾਣੀ ਪਿੱਛੇ ਵੱਧਦਾ, ਪਹਿਲਾਂ 40,000 ਕਿਊਸਿਕ ਛੱਡਿਆ ਜਾਂਦਾ, ਫਿਰ ਉਸ ਤੋਂ ਬਾਅਦ ਵਧਾ ਵੀ ਦਿੱਤਾ ਜਾਂਦਾ ਹਰੀਕੇ ਹੈੱਡ ਤੋਂ। ਜਦੋਂ ਉੱਥੋਂ ਪਾਣੀ ਛੱਡਿਆ ਜਾਂਦਾ ਹੈ, ਹਰੀਕੇ ਹੈੱਡ ਤੋਂ ਪਾਣੀ ਆਉਣ ਤੋਂ ਬਾਅਦ ਇਹਨਾਂ ਖੇਤਾਂ ਦੇ ਵਿੱਚ ਮੁੜ ਪਾਣੀ ਆ ਗਿਆ। ਉਹਦੀ ਵਜ੍ਹਾ ਸਾਹਮਣੇ ਇੱਕ ਤੁਹਾਨੂੰ ਅਸੀਂ ਪਾੜ ਪਿਆ ਹੋਇਆ ਦਿਖਾਉਂਦੇ ਹਾਂ ਕਿ ਉੱਥੋਂ ਹੀ ਪਾੜ ਪਿਆ, ਉੱਥੋਂ ਹੀ ਪਾਣੀ ਜਿਹੜਾ ਸੀ ਵਧਿਆ। ਔਰ ਹੁਣ ਜਦੋਂ, ਕਿਉਂਕਿ ਇਹ ਨਾਲ ਨਾਲ ਸਤਲੁਜ ਹੈ, ਇਸ ਦੇ ਦੂਜੇ ਪਾਰ ਸਤਲੁਜ ਹੈ, ਔਰ ਜਦੋਂ ਉਸ ਪਾਸਿਓਂ ਪਾਣੀ ਛੱਡਿਆ ਗਿਆ, ਸਤਲੁਜ ਦੇ ਵਿੱਚ ਪਾਣੀ ਵਧਿਆ, ਕਿਉਂਕਿ ਇੱਥੇ ਬੰਨ੍ਹ ਪੂਰਿਆ ਨਹੀਂ ਗਿਆ, ਤਾਂ ਇਹ ਪਾਣੀ ਮੁੜ ਤੋਂ ਖੇਤਾਂ ਦੇ ਵਿੱਚ ਵੜ ਗਿਆ, ਘਰਾਂ ਦੇ ਨਾਲ ਮੁੜ ਤੋਂ ਪਾਣੀ ਇਹ ਆ ਕੇ ਲੱਗ ਗਿਆ ਔਰ ਬਹੁਤ ਸਾਰਾ ਨੁਕਸਾਨ ਇਹਨਾਂ ਕਿਸਾਨਾਂ ਦਾ ਮੁੜ ਤੋਂ ਹੋ ਗਿਆ, ਕਿਉਂਕਿ ਜਿਹੜੇ ਤਿਆਰੀ ਕਰ ਰਹੇ ਸੀ ਕਿ ਅਸੀਂ ਜ਼ਮੀਨ ਨੂੰ ਥੋੜ੍ਹੀ ਬਹੁਤੀ ਸਿੱਧੀ ਕਰਕੇ ਕਣਕ ਬੀਜਣ ਜੋਗੀ ਕਰਾਂਗੇ, ਹੁਣ ਇਹਨਾਂ ਕੋਲੋਂ ਉਹ ਵੀ ਮੌਕਾ ਜਿਹੜਾ ਏ ਉਹ ਖੁੰਝ ਗਿਆ। ਹੋਰ ਨੁਕਸਾਨ ਇਹਨਾਂ ਕਿਸਾਨਾਂ ਦਾ ਹੋ ਗਿਆ। ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ, ਸਾਡਾ ਕੈਮਰਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਉੱਥੋਂ ਤੱਕ ਤੁਹਾਨੂੰ ਇਹ ਪਾਣੀ ਨਜ਼ਰ ਆਏਗਾ, ਕਿਉਂਕਿ ਜਿਹੜਾ ਪਹਿਲਾਂ ਪਾਣੀ ਆਇਆ ਸੀ ਸੁੱਕ ਚੁੱਕਿਆ ਸੀ ਇੱਕ ਵਾਰ, ਔਰ ਕਿਸਾਨਾਂ ਨੇ ਦੁਬਾਰਾ ਤੋਂ ਆਪਣੀ ਜ਼ਮੀਨ ਤਿਆਰ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਲਈ ਸੀ, ਪਰ ਜਿਵੇਂ ਹੀ ਉਹਨਾਂ ਨੇ ਕੋਸ਼ਿਸ਼ ਸ਼ੁਰੂ ਕੀਤੀ ਪਾਣੀ ਮੁੜ ਤੋਂ ਆ ਗਿਆ। ਇਹ ਵੱਡਾ ਨੁਕਸਾਨ ਇਹਨਾਂ ਕਿਸਾਨਾਂ ਦਾ ਹੋਣਾ ਸ਼ੁਰੂ ਹੋ ਗਿਆ। ਔਰ ਸਾਡੇ ਨਾਲ ਕੁਝ ਨੌਜਵਾਨ ਹੈ, ਇਹਨਾਂ ਦੀਆਂ ਹੀ ਇਹ ਜ਼ਮੀਨਾਂ ਹੈ, ਇਹਨਾਂ ਦੀਆਂ ਹੀ ਇਹ ਜ਼ਮੀਨਾਂ ਹੈਗੀਆਂ, ਔਰ ਇਸ ਵੇਲੇ ਉਹ ਜਿਹੜਾ ਇਹ ਸਰਕਾਰ ਦੇ ਹਾੜੇ ਜ਼ਰੂਰ ਕੱਢਦੇ ਹੋਏ ਨਜ਼ਰ ਆ ਰਹੇ ਆ ਕਿ ਉਹਨਾਂ ਦਾ ਜਿਹੜਾ ਇਹ ਨੁਕਸਾਨ ਹੈ, ਕਿਉਂਕਿ ਇਹਨਾਂ ਜ਼ਮੀਨਾਂ ਦੇ ਆਸਰੇ ਹੀ ਘਰ ਪਰਿਵਾਰ ਚੱਲਣੇ ਹੁੰਦੇ ਆ, ਇਹਨਾਂ ਫਸਲਾਂ ਦੇ ਆਸਰੇ ਹੀ ਉਹਨਾਂ ਨੇ ਆਪਣਾ ਦਰਗੁਜ਼ਰ ਤੇ ਜਿਹੜਾ ਜੀਵਨ ਬਸਰ ਹੈ ਉਸੇ ਢੰਗ ਨਾਲ ਹੀ ਕਰਨਾ ਹੁੰਦਾ। ਸਾਰੇ ਜਿੰਨੇ ਵੀ ਘਰ ਦੇ ਵਿੱਚ ਕਰਨ ਵਾਲੇ ਸਮਾਗਮ ਨੇ ਉਹ ਸਾਰੇ ਦੇ ਸਾਰੇ ਇਸੇ ਖਰਚੇ ਤੇ ਡਿਪੈਂਡ ਹੁੰਦੇ ਆ। ਹੁਣ ਇਹ ਘੱਟੋ ਘੱਟ 10 ਤੋਂ 15 ਸਾਲ ਪਿੱਛੇ ਚਲੇ ਗਏ, ਕਿਉਂਕਿ ਜਿਹੜੇ ਪਹਿਲੇ ਕਰਜ਼ੇ ਸੀ ਉਹ ਕਰਜ਼ੇ ਹਾਲੇ ਤੱਕ ਉਤਰੇ ਨਹੀਂ, ਔਰ ਦੋ ਫਸਲਾਂ ਦੇ ਵਿੱਚ ਜਿੰਨਾ ਕਰਜ਼ਾ ਉਤਰਨਾ ਸੀ ਔਰ ਜਿੰਨਾ ਕੁ ਉਹਨਾਂ ਨੇ ਆਪਣਾ ਜੀਵਨ ਬਸਰ ਠੀਕ ਕਰਨਾ ਸੀ, ਉਹਨਾਂ ਦੇ ਦੋ ਮੌਕੇ ਖੁੰਝ ਗਏ। ਹੁਣ ਇਹ ਦੋ ਫਸਲਾਂ ਤਾਂ ਖਰਾਬ ਹੋਈਆਂ ਹੀ ਆ, ਤੀਜੀ ਜਦੋਂ ਫਸਲ ਆਊਗੀ ਉਹ ਕਿੰਨਾ ਕੁ ਵਫਾ ਕਰਦੀ ਹੈ, ਕਿੰਨਾ ਕੁ ਚੰਗਾ ਝਾੜ ਦਿੰਦੀ ਹੈ, ਕਿਉਂਕਿ ਵੱਖ-ਵੱਖ ਤਰ੍ਹਾਂ ਦੀ ਮਿੱਟੀ ਇਹਨਾਂ ਖੇਤਾਂ ਦੇ ਵਿੱਚ ਆਈ ਹੋਈ ਹੈ। ਕੀ ਉਹ ਉਸ ਫਸਲ ਉਸ ਮਿੱਟੀ ਨੂੰ ਮੰਨਦੀ ਹੈ ਜਾਂ ਨਹੀਂ ਮੰਨਦੀ, ਇਹ ਸਭ ਤੋਂ ਵੱਡਾ ਜਿਹੜਾ ਇਹ ਇਹਨਾਂ ਵਾਸਤੇ ਨੁਕਸਾਨ ਵਾਲਾ ਕੰਮ ਹੈਗਾ। ਹਾਲੇ ਖਤਰਾ ਟਲਿਆ ਨਹੀਂ ਹੈ। ਤਾਂ ਅਸੀਂ ਉਹਨਾਂ ਨੌਜਵਾਨਾਂ ਨਾਲ ਵੀ ਗੱਲ ਕਰਾਂਗੇ। ਫਿਲਹਾਲ ਤੁਸੀਂ ਇਹ ਤਸਵੀਰ ਵੇਖੋ ਕਿ ਇਹ ਹਾਲੇ ਵੀ ਚਿੰਤਾ ਪੈਦਾ ਕਰਨ ਵਾਲੀਆਂ ਤਸਵੀਰਾਂ ਹੈਗੀਆਂ ਕਿ ਇਹ ਪਾਣੀ ਕਦੋਂ ਸੁੱਕੇਗਾ, ਕਿੱਧਰ ਜਾਏਗਾ, ਇਹ ਪਾਣੀ ਨਿਕਲਣ ਨੂੰ ਕੋਈ ਰਸਤਾ ਨਹੀਂ, ਇਹਨੇ ਇੱਥੇ ਹੀ ਸੁੱਕਣਾ ਹੈ, ਕਦੋਂ ਸੁੱਕੇਗਾ ਇਹ ਸਭ ਤੋਂ ਵੱਡਾ ਸਵਾਲ ਹੈ। ਤਾਂ ਨੌਜਵਾਨ ਹੈਗੇ ਨੇ ਸਾਡੇ ਨਾਲ, ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਗਜੀਤ ਸਿੰਘ ਹੈ ਜੀ।
ਜਗਜੀਤ, ਦੁਬਾਰਾ ਪਾਣੀ ਭਰ ਗਿਆ ਤੁਹਾਡੇ ਖੇਤਾਂ 'ਚ ਤਾਂ?
ਹਾਂਜੀ ਹਾਂਜੀ, ਫੇਰ ਦੁਬਾਰਾ ਪਾਣੀ ਆਉਣ ਕਾਰਨ ਫੇਰ ਪਾਣੀ ਜ਼ਿਆਦਾ ਹੋ ਗਿਆ।
ਅੱਛਾ, ਆਮ ਤੌਰ ਤੇ ਜੇਕਰ ਮੈਂ ਤੁਹਾਨੂੰ ਸਿੰਪਲ ਪੁੱਛਾਂ ਕਿ ਜੇਕਰ ਇਹ ਪਾਣੀ ਨਾ ਆਉਂਦਾ ਤਾਂ ਕੀ ਕੁਝ ਕਰਨਾ ਸੀ ਤੁਸੀਂ ਇਸ ਫਸਲ ਦੇ ਆਸਰੇ?
ਜੇ ਪਾਣੀ ਨਾ ਆਉਂਦਾ ਤੇ ਫੇਰ ਕੋਈ ਕਣਕ ਕੁਣਕ ਬੀਜ ਲੈਣੀ ਸੀ, ਮਾੜੀ ਮੋਟ ਹੋ ਜਾਣੀ ਸੀ, ਪਰ ਪਾਣੀ ਫੇਰ ਆ ਗਿਆ, ਹੁਣ ਤੇ ਕਣਕ ਵੀ ਨਹੀਂ ਬੀਜੀ ਜਾਣੀ।
ਝੋਨੇ ਦੀ ਫਸਲ ਵੀ ਗਈ?
ਉਹ ਵੀ ਗਈ ਤੇ ਕਣਕ ਦੀ ਫਸਲ ਵੀ ਗਈ।
ਕੋਈ ਕਰਜ਼ਾ ਵਗੈਰਾ ਵੀ ਹੈ ਤੁਹਾਡੇ ਸਿਰ?
ਕਰਜ਼ਾ ਹੀ, ਸਾਡੀ ਸਾਰੀ ਪੈਲੀ ਗਹਿਣੇ ਆ।
ਜਿਹੜੀ ਪੈਲੀ ਵਾਹ ਰਹੇ ਹੋ?
ਹਾਂਜੀ ਹਾਂਜੀ, ਉਹ ਸਾਰੀ ਪੈਲੀ ਗਹਿਣੇ ਆ, ਉਹ ਠੇਕੇ ਤੇ ਬੀਜਣ ਦਾ।
ਅੱਛਾ, ਆਪਦੀ ਪੈਲੀ ਗਹਿਣੇ ਆ ਤੁਹਾਡੀ?
ਹਾਂਜੀ ਹਾਂਜੀ।
ਅੱਗੇ ਠੇਕੇ ਤੇ ਲੈ ਕੇ ਬੀਜ ਰਹੇ ਹੋ?
ਹਾਂਜੀ ਹਾਂਜੀ, ਅੱਗੇ ਠੇਕੇ ਤੇ ਲੈ ਕੇ ਬੀਜਣ ਦਾ।
ਅੱਛਾ, ਠੇਕਾ ਦੇ ਚੁੱਕੇ ਸੀ?
ਹਾਂਜੀ, ਠੇਕਾ ਵੀ ਦੇ ਦਿੱਤਾ, ਸਾਰੇ ਪੈਸੇ ਵੀ ਚਲ ਗਏ ਆ ਜੀ।
ਫਸਲਾਂ ਵੀ ਗਈਆਂ?
ਹਾਂਜੀ, ਫਸਲਾਂ ਵੀ ਗਈਆਂ।
ਫਿਰ ਹੁਣ ਜੀਵਨ ਬਸਰ ਕਿਵੇਂ ਚੱਲਦਾ ਬਾਈ? ਆ ਨਿਆਣੇ ਤੁਹਾਡੇ ਆ?
ਹਾਂਜੀ, ਬੱਚੇ ਆਪਣੇ ਹੀ ਆ ਸਾਰੇ ਜੀ।
ਤੇ ਕਿਵੇਂ ਚੱਲ ਰਿਹਾ ਬਾਈ ਗੁਜ਼ਾਰਾ?
ਬਹੁਤ ਔਖੀ ਕੰਡੀਸ਼ਨ ਆ ਜੀ, ਬਹੁਤ ਜ਼ਿਆਦਾ ਕੰਮ ਔਖਾ ਹੋ ਗਿਆ।
ਹੂੰ
ਕੋਈ ਦਿਹਾੜੀ ਦਾ ਪਾਣੀ, ਕੋਈ ਕੁਝ ਨਹੀਂ ਆ, ਬਹੁਤ ਮਾੜੇ ਹਾਲਾਤ ਚੱਲਣ ਦੇ।
ਹੂੰ ਹੂੰ
ਅਤੇ ਹੋ ਸਕੇ ਸਾਨੂੰ ਸਰਕਾਰ ਅੱਗੇ ਇਹੋ ਹੀ ਆ ਕਿ ਜਿੰਨੀ ਵੀ ਸਹਾਇਤਾ ਦਿੱਤੀ ਕੀਤੀ ਜਾਵੇ, ਕੋਈ ਕਣਕ ਯਾਨੀ ਕਿ ਕੋਈ ਬੀਜ ਖਾਦ ਦਿੱਤੀ ਜਾਵੇ ਜਾਂ ਕੋਈ ਹੋਰ ਡੰਗਰਾਂ ਦਾ ਚਾਰਾ, ਮਾਲ ਡੰਗਰ ਉਹ ਤਾਂ ਸਾਡਾ ਯਾਨੀ ਕਿ ਸਾਰੇ ਉਹ ਵੇਖ ਲਓ ਕਮਰੇ ਕਮਰੇ ਵੀ ਸਾਡੇ ਟੁੱਟ ਭੱਜ ਗਏ ਸਾਰੇ, ਅਤੇ ਡੰਗਰ ਵੀ ਕੁਛ ਰੁੜ ਗਏ ਆ ਅਤੇ ਕੁਛ ਡੰਗਰ ਉਹ ਵੀ ਯਾਨੀ ਕਿ ਬਿਮਾਰੀ ਦੇ ਨਾਲ ਮਰਦੇ ਜਾਂਦੇ।
ਹੂੰ ਕਣਕ ਤੇ ਬੀਜੀ ਨਹੀਂ ਜਾਣੀ। ਹੂੰ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਇਹ ਨਿੱਕੇ ਨਿੱਕੇ ਬੱਚੇ ਆ, ਇਹ ਪਰਿਵਾਰ ਹੀ ਚਲਾਉਣਾ ਹੁੰਦਾ ਇੱਕ ਕਿਸਾਨ ਨੇ ਜਾਂ ਕੋਈ ਵੀ ਜੋ ਵੀ ਕੰਮ ਕਰਦਾ। ਉਹ ਤੁਹਾਨੂੰ ਦੱਸ ਦਈਏ, ਅਸੀਂ ਉਸ ਏਰੀਏ ਦੇ ਵਿੱਚ ਆ ਫਿਰੋਜ਼ਪੁਰ ਦਾ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਏਰੀਆ ਸੀਗਾ, ਜਿਹੜਾ ਤੁਸੀਂ ਆਮ ਸੁਣਦੇ ਹੁੰਦੇ ਸੀ ਕਿ ਬੰਡਾਲਾ ਏਰੀਆ, ਨਿਹਾਲਾ ਲਵੇਰਾ, ਜਿਹੜਾ ਹਰੀਕੇ ਪੱਤਣ ਵਾਲੇ ਪਾਸਿਓਂ ਜ਼ਿਆਦਾ ਪ੍ਰਭਾਵਿਤ ਹੋਇਆ, ਇੱਧਰਲੇ ਪਾਸਿਓਂ ਸੇਵਾ ਚੱਲਦੀ ਰਹੀ। ਔਰ ਨਾਲ ਹੀ ਲੱਗਦਾ ਪਿੰਡ ਟੱਲੀ ਗੁਲਾਮ ਹੈ, ਜਿੱਥੇ ਇੱਕ ਬਜ਼ੁਰਗ ਦੀ ਮੌਤ ਵੀ ਹੋਈ ਡੁੱਬ ਕੇ। ਉਹ ਸਾਰੀਆਂ ਤਸਵੀਰਾਂ ਇਸੇ ਏਰੀਏ ਦੀਆਂ ਸੀਗੀਆਂ। ਬਈ, ਸਭ ਤੋਂ ਵੱਧ ਪ੍ਰਭਾਵਿਤ ਸੀ ਤੁਹਾਡਾ ਇਹ ਏਰੀਆ?
ਬਈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੇ 6 ਤਰੀਕ 10ਵਾਂ ਮਹੀਨਾ ਹੈ ਨਾ, 10ਵਾਂ ਮਹੀਨਾ 2025 ਨੂੰ ਆ ਪਾਣੀ ਫੇਰ ਦੁਬਾਰਾ ਤੋਂ ਆ ਗਿਆ ਸਾਡੇ। ਵੀ ਚਲੋ ਜਿੱਦਾਂ ਵੀ ਸਾਡੇ ਪਿੰਡ 'ਚ ਇਹ ਸੀ ਵੀ ਚਲੋ ਫੜ ਤੜ ਕੇ ਵੀ ਜਿਵੇਂ ਕਰਜ਼ਾ ਲੈ ਕੇ ਜਾਂ ਕਿਸੇ ਤੋਂ ਵਿਆਜ 'ਤੇ ਪੈਸੇ ਫੜ ਕੇ ਵੀ ਜੇ ਕੋਈ ਵੀ ਕਣਕ ਦੀ ਬਿਜਾਈ ਹੋ ਜਾਣੀ ਸੀ, ਤੇ ਬਟ ਹੁਣ ਤੁਹਾਡੇ ਸਾਹਮਣੇ ਆ ਵੀ ਇਹ ਪਾਣੀ ਇੱਥੇ ਹੀ ਸੁੱਕਣਾ ਵਾ ਤੇ ਕਣਕ ਦੀ ਬਿਜਾਈ ਦਾ ਵੀ ਔਖਾ ਵਾ।
ਹੂੰ
ਤੇ ਬਾਕੀ ਇਹ ਪਿੰਡ ਨਿਹਾਲਾ ਲਵੇਰਾ ਜ਼ਿਆਦਾ ਇੱਥੇ ਮਾਰ ਪੈਂਦੀ ਆ।
ਹੂੰ
ਸਤਲੁਜ ਸਿੱਧਾ, ਮਤਲਬ ਉਹ ਬੰਨ੍ਹ ਟੁੱਟਿਆ ਹੋਇਆ, ਸਿੱਧਾ ਪਾਣੀ ਆਉਂਦਾ ਹੈ।
ਹੂੰ
ਤੇ ਇਹ 2023 ਵਿੱਚ ਵੀ ਸਰਕਾਰ ਨੂੰ ਮੰਗ ਕਰਦੇ ਰਹੇ ਵੀ ਇਹ ਪੂਰੇ ਪੈ ਜਾਣ, ਵੀ ਪਾਣੀ ਦੀ ਨਿਕਾਸੀ ਵੀ ਹੋ ਜੇ, ਵੀ ਬੰਨ੍ਹ ਬੰਨਿਆ ਜਾਵੇ।
ਹੂੰ ਹੂੰ
ਹੁਣ ਮੰਨ ਕੇ ਚਲੋ ਉੱਥੋਂ 40-50 ਹਜ਼ਾਰ ਕਿਊਸਕ ਵੀ ਪਾਣੀ ਛੱਡਦੇ ਹੈੱਡ ਤੋਂ, ਤੇ ਉਹ ਪਾਣੀ ਦੀ ਮਾਰ ਫੇਰ ਵੱਧ ਜਾਂਦੀ ਹੈ, ਵੱਧ ਜਾਂਦੀ ਹੈ ਜੀ।
ਹਾਂ, ਫੇਰ ਵੱਜ ਜਾਂਦੀ।
ਤੇ ਬਾਕੀ
ਬਾਈ, ਇਹ ਜੇਕਰ ਬੰਨ ਪੂਰਿਆ ਜਾਂਦਾ ਤਾਂ ਵੀ ਨੁਕਸਾਨ ਹੈ, ਨਹੀਂ ਪੂਰਿਆ ਜਾਂਦਾ ਤਾਂ ਵੀ ਨੁਕਸਾਨ ਹੈ।
ਤਾਂ ਵੀ ਨੁਕਸਾਨ। ਬਸ ਮੇਨ ਗੱਲ ਆ ਜੀ ਵੀ ਦਰਿਆ ਵਾ ਜਿਹੜਾ, ਜਿੰਨਾ ਵੀ ਰਕਬਾ ਦਰਿਆ ਦਾ ਚੱਲਦਾ ਪਿਆ ਵਾ, ਉਹਦੀ ਖੁਦਾਈ ਕੀਤੀ ਜਾਵੇ, ਡੂੰਘਾ ਕੀਤਾ ਜਾਵੇ, ਫਿਰ ਹੱਲ ਹੋ ਸਕਦਾ ਜੀ। ਉੱਦਾਂ ਹੱਲ ਨਹੀਂ ਹੋਣਾ। ਵੀ ਸਾਈਡਾਂ ਤੋਂ ਪੱਕਾ ਹੋ ਜੇ, ਖੁਦਾਈ ਹੋ ਜੇ, ਬਸ ਇਹੀ ਹੱਲ ਆ ਜੀ, ਹੋਰ ਇੱਥੇ ਕੋਈ ਹੱਲ ਨਹੀਂ ਹੈ। ਨਹੀਂ ਤੇ ਪਾਣੀ 50-60 ਹਜ਼ਾਰ ਵੀ ਕੋਈ ਉਹਨਾਂ ਛੱਡਿਆ ਹੈਡ ਤੋਂ ਤਾਂ ਉਹ ਪਾਣੀ ਇੱਥੇ ਆ ਜਾਏਗਾ, ਆ ਜਾਂਦਾ ਜੀ।
ਇੱਥੇ ਆ। ਅੱਛਾ, ਇਹ ਪਰਸੋਂ ਪਾਣੀ ਆਇਆ ਵੀਰ ਦੁਬਾਰਾ?
ਹਾਂ, ਪਰਸੋਂ ਹੀ ਆਇਆ ਮੇਰੇ ਹਿਸਾਬ ਨਾਲ, ਇੱਕ 6 ਤਰੀਕ ਨੂੰ ਆਇਆ ਸੀ।
ਹਾਂ, 6 ਤਰੀਕ, 6 ਨੂੰ, 6 ਤਰੀਕ ਦਸਵਾਂ।
ਹਾਂ।
ਹਾਂਜੀ ਹਾਂਜੀ, ਦੂਰੀ ਵਾਰ ਆ ਗਿਆ ਹੁਣ ਤੇ ਬਸ ਕਣਕਾਂ ਦਾ ਕੰਮ ਖਤਮ ਹੋ ਗਿਆ ਹੁਣ। ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਗਿਆ। ਜੇ ਕੋਈ ਭੈਣ ਭਰਾ ਕੋਈ ਆਪਣੇ ਕੋਈ ਬਾਂਹ ਫੜ ਸਕਦਾ ਤੇ ਬਹੁਤ ਮਿਹਰਬਾਨੀ।
ਬਈ ਹੋ ਰਹੀ ਹੈ ਕੋਈ ਮਦਦ ਤੁਹਾਡੀ, ਕੋਈ ਸੇਵਾ ਚੱਲ ਰਹੀ ਹੈ ਇੱਥੇ ਪਿੰਡ ਦੇ ਵਿੱਚ ਤੁਹਾਡੀ ਕੋਈ?
ਸੇਵਾ ਬਾਬਾ ਜੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ ਵੀ ਸੇਵਾ ਸਾਡੇ ਤੱਕ ਆਉਂਦੀ ਆ, ਕੁਛ ਕੰਟੈਕਟ ਵੀ ਹੁੰਦੇ ਆ।
ਸੇਵਾ ਮਤਲਬ ਕਿ ਉਹ
ਉਹ ਕੀ ਕਰਦੇ ਆ ਵੀ ਆਪਣੇ ਕੁਛ ਬਾਹਰ ਐਵੇਂ ਦੇ ਬੰਨੋਂ ਬਾਹਰ ਬੰਦੇ ਬੈਠੇ, ਲਟੇਰੇ ਹੀ ਕਹਿ ਸਕਦਾ ਮੈਂ, ਉਹ ਕੀ ਕਰਦੇ ਆ ਜੀ ਵੀ ਕਹਿ ਦਿੰਦੇ ਜੀ ਅਸੀਂ ਸੇਵਾ ਪਹੁੰਚਾ ਦਾਂਗੇ। ਉਹਨਾਂ ਦੇ ਹੱਥਾਂ 'ਚ ਆ ਜਾਂਦੀ ਆ, ਬਸ ਝੋਲੇ ਪਾਏ ਵੱਡੇ ਵੱਡੇ, ਬਸ ਕਹਾਣੀ ਖਤਮ। ਕੱਲ੍ਹ ਖੁਦ ਸਾਡੇ ਨਾਲ ਹੋਇਆ ਜੀ, ਕੋਈ ਬੰਦੇ ਆਏ ਸੇਵਾ ਕਰਨ ਖਾਦ ਬੀਜ ਦੀ, ਤੇ ਕੁਛ ਬੰਦੇ ਉੱਥੇ ਐਵੇਂ ਦੇ ਆਏ ਵੀ ਉਹ ਕਹਿੰਦੇ ਵੀ ਅਸੀਂ ਪਹੁੰਚਾਵਾਂਗੇ ਸੇਵਾ।
ਪਾਸੇ ਪਿੰਡਾਂ ਵਾਲੇ ਲੈ ਜਾਂਦੇ
ਨਹੀਂ, ਇਹ ਤੁਹਾਡੇ ਪਿੰਡ ਦੀ ਹੈ?
ਨਹੀਂ ਨਹੀਂ, ਬਾਹਰਲੇ ਪਿੰਡਾਂ ਦੇ ਜੀ, ਸਾਡੇ ਪਿੰਡ ਦੇ ਤੇ ਚਲੋ ਇੱਥੇ ਬੈਠੇ ਆ ਵੀ ਜੇ ਕੋਈ ਆ ਜਾਊਗਾ ਸੇਵਾ ਕਰਨ ਤਾਂ ਠੀਕ ਆ, ਤਿਲ ਫੁੱਲ ਲੈ ਲਾਂਗੇ, ਨਹੀਂ ਤੇ ਠੀਕ ਠਾਕ ਆ ਜੀ।
ਉਹ ਪਾਸੇ ਵਾਲੇ ਲੈ ਜਾਂਦੇ, ਪਿੱਛੇ ਜਿਹੜੇ ਪਾਸੇ
ਕਿਉਂਕਿ ਤੁਹਾਨੂੰ ਪਤਾ ਵਾ ਵੀ ਹੁਣ ਆਪਣਾ ਪੰਜਾਬੀ ਜਿਹੜਾ ਭਰਾ ਵਾ, ਇਹਨੂੰ ਮੰਗਣ ਲੱਗਿਆ ਵੀ ਸ਼ਰਮ ਆਉਂਦੀ ਹੈ, ਮੰਗ ਕੇ ਵੀ ਨਹੀਂ ਰਾਜੀ। ਤੇ ਸਰਕਾਰ ਦਾ ਤੇ ਆਪਾਂ ਨੂੰ ਪਤਾ ਹੀ ਹੈ ਵੀ ਸਰਕਾਰ ਦਾ ਤੇ ਬੇੜਾ ਗਰਕ ਹੋਇਆ ਪਿਆ, ਆਪਾਂ ਸਿੱਧਾ ਕਹਿੰਦੇ ਆ ਜੀ। ਤੇ ਨਾ ਇਹਨਾਂ ਪਹਿਲੇ ਪਾਣੀ 'ਚ ਵੀ ਸੰਸਥਾਵਾਂ ਨੇ ਹੈਲਪ ਕੀਤੀ ਹੈ ਜਾਂ ਬਾਹਰੋਂ ਵੀਰ ਜੋ ਵੀ ਸੇਵਾ ਵਾਲੇ ਆਉਂਦੇ ਰਹੇ ਉਹਨਾਂ ਸੇਵਾ ਕੀਤੀ ਹੈ। ਮੈਂ ਕਿਹਾ ਸੇਵਾ ਬਹੁਤ ਹੋਈ ਜੀ, ਚਾਰਾ ਵੀ ਪਹੁੰਚਦਾ ਰਿਹਾ ਸਾਡੇ ਤੱਕ, ਸਭ ਕੁਝ ਹੈਲਪ ਹੁੰਦੀ ਰਹੀ। ਬਾਕੀ ਹੁਣ ਅਸੀਂ ਇਹੀ ਕਹਿੰਦੇ ਹਾਂ ਵੀ ਜੇ ਪਾਣੀ ਸੁੱਕਦਾ ਵੀ ਆ, ਕਿਸੇ ਤਰੀਕੇ ਨਾਲ ਇਹਦਾ ਨਿਕਾਸ ਕੀਤਾ ਜਾਵੇ ਵੀ ਜਾਂ ਪੰਪ ਲਾ ਕੇ ਪਾਣੀ ਬਾਹਰ ਕੱਢਿਆ ਜਾਵੇ ਵੀ ਨੀਵੇਂ ਇਲਾਕੇ ਨੂੰ ਵੀ ਜਿਹੜਾ ਦਰਿਆ ਨੂੰ ਵਾਪਸ ਚੱਲ ਜੇ ਪਾਣੀ, ਵੀ ਸਾਡੀ ਕਣਕ ਦੀ ਬਿਜਾਈ ਹੋ ਜੇ। ਤੇ ਉਹਦੇ ਲਈ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਖਾਦ ਬੀਜ ਦੀ ਹੈਲਪ ਕੀਤੀ ਜਾਵੇ, ਕਿਉਂਕਿ ਹੁਣ ਵੇਖਿਆ ਜਾਵੇ ਤੇ ਆੜ੍ਹਤੀਏ ਨੇ ਵੀ ਆਪਾਂ ਨੂੰ ਪੈਸਾ ਤਾਂ ਹੀ ਦੇਣਾ ਵਾ ਜੇ ਆਪਣੀ ਫਸਲ ਹੋਊਗੀ। ਤੇ ਹੁਣ 2023 ਵਿੱਚ ਮਾਰ ਪਈ ਸੀ, ਹਾਲੇ ਕਹਿੰਦੇ ਹੁੰਦੇ ਸੀ ਕਿਸਾਨ ਦਾ ਲੱਕ ਸਿੱਧਾ ਨਹੀਂ ਹੋਇਆ ਤੇ ਫੇਰ ਉੱਥੇ ਹੀ ਕਿਸਾਨ ਆ ਗਿਆ।
ਹਾਂ ਬਿਲਕੁਲ,
ਕਣਕ ਤੇ ਬੀਜੀ ਨਹੀਂ ਜਾਣੀ ਆ। 2 ਮਹੀਨੇ ਪਾਣੀ ਸੁੱਕਣਾ ਹੀ ਨਹੀਂ ਆ।
ਕਣਕ ਦਾ ਤਾਂ ਔਖਾ ਜੀ। ਬਾਕੀ
ਪਹਿਲੋਂ ਪਹਿਲੇ ਪਾਲੀਆਂ ਪਾਣੀ ਦਾ ਜਰਜੀਆਂ ਹੋਈਆਂ ਵਾ, ਇਹ ਨਹੀਂ ਸੁੱਕਣਾ ਨੂੰ ਪਾਣੀ, ਔਖਾ ਕੰਮ ਆ।
ਔਖਾ ਹੀ ਆ ਮਤਲਬ ਇਹਨੇ ਵੱਤ ਹੀ ਨਹੀਂ ਆਉਣਾ ਬਾਈ,
ਬਾਈ ਬੱਚਿਆਂ ਦੀਆਂ ਫੀਸਾਂ ਤੱਕ ਅੜੀਆਂ ਪਈਆਂ ਵੀ ਸਾਡੇ ਪਿੰਡ ਦੇ ਬੱਚੇ ਵੀ ਘਰਾਂ ਵਿੱਚ ਬੈਠੇ ਆ। ਵੀ ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਜੋ ਵੀ ਵੀਰ ਆ ਨੇ ਹੈਲਪ ਜੇ ਕਿਸੇ ਨੇ ਕਰਨੀ ਹੈ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਪਿੰਡ ਦੇ ਸਰਪੰਚ ਨੰਬਰਦਾਰ ਨਾਲ ਆਣ ਕੇ ਸਿੱਧਾ ਮਿਲਣ, ਫਿਰ ਹੈਲਪ ਕਰਨ, ਬਾਹਰਲੇ ਲਟੇਰਿਆਂ ਤੋਂ ਬਚਣ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡਾ ਹੁਣ ਜਿਵੇਂ ਬੱਚਿਆਂ ਦੀਆਂ ਫੀਸਾਂ ਹੋ ਗਈਆਂ ਜਾਂ ਕਣਕ ਆਪਣੇ ਖਾਦ ਬੀਜ, ਇਹਦੀ ਸਾਨੂੰ ਹੈਲਪ ਚਾਹੀਦੀ ਹੈ ਜੀ ਹੁਣ। ਤੇ ਜਾਂ ਜਿਵੇਂ ਚਾਰੇ ਦੀ ਲਾ ਲਓ ਵੀ ਹੁਣ ਆਹ ਨੀਵੇਂ ਇਲਾਕਿਆਂ ਵਿੱਚ ਪੱਠੇ ਬੀਜੇ ਸੀ ਪਰਸੋਂ ਕਿਸੇ ਵੀਰ ਨੇ ਬੀਜ ਲਿਆ ਕੇ, ਤੇ ਉਹਨੇ 2-3 ਕਨਾਲਾਂ ਪੱਠੇ ਬੀਜੇ, ਉਹ 6 ਤਰੀਕ ਨੂੰ ਫੇਰ ਪਾਣੀ ਆ ਗਿਆ,
ਉਹ ਫੇਰ ਭਰ ਗਿਆ।
ਫੇਰ ਭਰ ਗਿਆ ਜੀ। ਆਹ ਸਾਹਮਣੇ ਆਹ ਸਾਹਮਣੇ ਅੱਗੇ ਆ 2-3 ਕਨਾਲਾਂ ਥਾਂ, ਉਹ ਘਰ ਆ ਤੇ ਪੱਠੇ ਉਹਨਾਂ ਬੀਜੇ ਸੀ ਤੇ ਹੁਣ ਤੁਹਾਡੇ ਸਾਹਮਣੇ ਆ।
ਇੱਥੋਂ ਨਾਲ ਲੱਗ ਗਈ ਸਾਹਮਣੇ।
ਪਹਿਲੀ ਤਾਂ ਗੱਲ ਜੀ ਇੱਥੇ ਮੇਰੇ ਸਾਹਮਣੇ ਦੀ ਗੱਲ ਆ, ਸਾਡੇ ਇੱਥੇ ਕਿਸੇ ਦਾ ਪਸ਼ੂ ਮਰਿਆ ਜੀ ਗਾਂ, ਉਹ ਨਾ 2-3 ਦਿਨ ਵਾਰਾ ਇਦਾਂ ਸੜਕ ਤੇ ਚਲੋ ਤੁਰਿਆ ਫਿਰਦੀ ਰਹੀ ਗਾਂ ਸੀ। ਅਸੀਂ ਤਾਂ ਇਹੀ ਹਿਸਾਬ ਲਾਇਆ ਵੀ ਇਹ ਜਿਹੜਾ ਪਾਣੀ ਬਹੁਤ ਜ਼ਿਆਦਾ ਜ਼ਹਿਰੀਲਾ, ਉਹ ਪਾਣੀ ਇਹੀ ਪੀਂਦੀ ਰਹੀ ਤੇ ਮਤਲਬ ਇਹ ਇੰਨਾ ਜ਼ਿਆਦਾ ਜ਼ਹਿਰੀਲਾ ਪਾਣੀ ਵੀ ਇਹਦੇ ਵਿੱਚ ਅਸੀਂ ਕਹਿੰਦੇ ਵੀ ਜੇ ਆਪਾਂ ਸਟਾਲਾ ਬੀਜਣਾ, ਇਹਨੂੰ 2-3 ਵਾਰੀ ਪਹਿਲਾਂ ਵਾਹ ਕੇ ਪਾਣੀ ਆਪਣੇ ਫਸਲ ਆਪਣੇ ਸੁਕਾ ਕੇ ਖੇਤ ਨੂੰ, ਤੇ ਫਿਰ ਇਹਦੇ ਵਿੱਚ ਜੋ ਵੀ ਆਪਾਂ ਬਿਜਾਈ ਕਰਨੀ ਫਿਰ ਕੀਤੀ ਜਾਵੇ।
ਕਿਉਂਕਿ ਬਹੁਤ ਸਾਰੇ ਜਾਨਵਰ ਵਗੈਰਾ ਇੱਧਰ ਮਰੇ ਹੋਏ ਆਏ ਹੋਣਗੇ। ਆਹ ਦੇਖੋ ਕਿ ਵੱਡੀ ਸਮੱਸਿਆ ਜਿਹੜੀ ਇਹ ਦੱਸ ਰਹੇ ਆ ਕਿ ਆਹ ਦੇਖੋ, ਆਹ ਪੁਰਾਣਾ ਪਾਣੀ, ਇਹਦੇ ਵਿੱਚ ਨਵਾਂ ਬੇਸ਼ੱਕ ਨਾ ਵੜਿਆ ਹੋਵੇ, ਪਰ ਇਹ ਪਾਣੀ ਸੁੱਕ ਨਹੀਂ ਰਿਹਾ ਇਹਨੇ, ਕਿਉਂਕਿ ਪਾਣੀ ਵਗਿਆ ਹੀ ਬਹੁਤ ਜ਼ਿਆਦਾ। ਸੁੱਕੇਗਾ ਤਾਂ ਜੇ ਥੱਲੇ ਧਰਤੀ ਨੂੰ ਲੋੜ ਹੋਏਗੀ, ਥੱਲੇ ਸਿੱਲ ਹੈ, ਬਹੁਤ ਜ਼ਿਆਦਾ ਪਾਣੀ ਇੱਥੋਂ ਦੀ ਲੰਘਿਆ ਹੋਇਆ। 7-7 8-8 ਫੁੱਟ ਇਹ ਇਸ ਏਰੀਏ ਦੇ ਵਿੱਚ, ਖੇਤਾਂ 'ਚ ਤਾਂ ਬਾਈ ਮੇਰਾ ਖਿਆਲ 7-8 ਫੁੱਟ ਤੋਂ ਵੱਧ ਵੀ ਪਾਣੀ ਚੱਲਿਆ ਹੋਣਾ।
ਨਹੀਂ, ਇੱਥੇ ਤੇ ਮੇਰੇ ਹਿਸਾਬ ਨਾਲ 9-10 ਫੁੱਟ ਪਾਣੀ ਸੀ ਆ, ਮਤਲਬ ਕਿ
ਖੇਤਾਂ ਵਿੱਚ 9-10 ਫੁੱਟ ਤੋਂ ਇਹ ਏਰੀਏ 'ਚ ਪਲੱਸ 10 ਫੁੱਟ ਤੋਂ ਪਲੱਸ ਪਾਣੀ ਚੱਲਿਆ ਜੀ। ਤੇ ਕੁਛ ਹੁਣ ਵੀ ਇਹੋ ਜਿਹੀਆਂ ਜਗ੍ਹਾ ਸਾਡੇ ਪਿੰਡ ਵਿੱਚ ਨਿਹਾਲੇ ਲਵੇਰੇ 'ਚ ਵੀ ਜਿੱਥੇ 20-20 ਫੁੱਟ ਪਾਣੀ ਹੈਗਾ ਏ ਹੁਣ ਵੀ, ਹਾਲੇ ਵੀ ਹੈਗਾ ਜੀ।
ਹਾਲੇ ਵੀ ਹੈ।
ਸਾਡੀ ਜ਼ਮੀਨ 'ਚ 20 ਫੁੱਟ ਪਾਣੀ ਖੜਾ ਹੋਇਆ।
ਪਰ ਮੈਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡਾ ਪਿੰਡ ਆਪਣੇ ਹੈਗਾ ਪਿੰਡ ਨਿਹਾਲਾ ਲਵੇਰਾ, ਸਾਡੇ ਪਿੰਡ ਦਾ ਨਾਂ, ਜ਼ਿਲ੍ਹਾ ਫਿਰੋਜ਼ਪੁਰ। ਸਾਡੇ ਪਿੰਡ ਦਾ ਨਾਂ ਅੱਗੇ ਵੀ ਇੱਦਾਂ ਕੋਈ ਵੀਰ ਆ ਕਈ ਆਉਂਦੇ ਸੀ ਚਲੋ ਨਿਊਜ਼ ਵਾਲੇ ਵੀ, ਤੇ ਉਹ ਵੀ ਕਹਿੰਦੇ ਹੁੰਦੇ ਸੀ ਵੀ ਸਾਡੇ ਪਿੰਡ ਦਾ ਪਤਾ ਹੀ ਨਹੀਂ ਲੱਗਦਾ ਨਿਹਾਲੇ ਲਵੇਰੇ ਦਾ, ਵੀ ਚਲੋ ਸਾਡੇ ਪਿੰਡ ਦਾ ਵੀ ਪਤਾ ਲੱਗੇ, ਜੇ ਕਿਸੇ ਵੀਰ ਨੇ ਹੈਲਪ ਕਰਨੀ ਆ, ਜੋ ਵੀ ਸੰਸਥਾਵਾਂ ਨੇ ਸਾਡੀ ਬਾਂਹ ਤੇ ਆ ਪਾਣੀ ਦੀ ਨਿਕਾਸੀ ਹੋ ਜੇ ਤੇ ਸਾਡੀ ਕਣਕ ਬੀਜੀ ਜਾਵੇ। ਸਾਨੂੰ ਇਹੀ ਆਸ ਆ ਜੀ, ਹੁਣ ਕਣਕ ਦੀ ਆਸ ਆ। ਝੋਨਾ ਤੇ 23 ਚ ਵੀ ਮਰ ਗਿਆ, ਹੁਣ 25 ਚ ਵੀ।
ਕਣਕ ਨਹੀਂ ਜੀ, 11ਵੀਂ 12ਵੀਂ ਮਹੀਨੇ ਤੱਕ ਪਾਣੀ ਸੁੱਕਣਾ ਹੀ ਨਹੀਂ ਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ, ਜਿਸ ਤਰ੍ਹਾਂ ਦੇ ਨਾਲ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕਰ ਰਿਹਾ ਸੀ ਇਸ ਗੱਲ ਦਾ ਕਿ ਇਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਪਾਣੀ ਮੁੜ ਆ ਗਿਆ। ਅੱਛਾ, ਜਿੰਨਾ ਕੁ ਪਾਣੀ ਆ ਸੁੱਕਿਆ, ਹੋ ਸਕਦਾ ਹੈ ਕਿ ਆਉਣ ਵਾਲੇ 10 ਦਿਨ ਦੇ ਵਿੱਚ ਪਾਣੀ ਹੋਰ ਸੁੱਕ ਜੇ, ਕੋਸ਼ਿਸ਼ ਕਰ ਲੈਣ ਕਿ ਇੱਥੇ ਟਰੈਕਟਰ ਚੱਲਦਾ ਹੋ ਜੇ, ਕਣਕ ਜੋਗਾ ਇਹ ਹੋ ਵੀ ਜਾਵੇ। ਪਰ ਜਿੱਥੇ ਦੁਬਾਰਾ ਪਾਣੀ ਆ ਗਿਆ, ਇਹ ਮੇਰਾ ਖਿਆਲ ਇਹ 100 ਏਕੜ ਹੋਊਗੀ ਬਾਈ ਜ਼ਮੀਨ, 50 60 60 70 ਏਕੜ ਹੋਊਗੀ ਜਿੱਥੇ ਮੁੜ ਪਾਣੀ ਆ ਗਿਆ।
ਨਹੀਂ ਭਾਈ, ਇਹ ਨਾ ਸਾਡੇ ਪਿੰਡ ਦੀ ਜ਼ਮੀਨ ਦਾ ਰਕਬਾ ਹੈਗਾ ਵਾ ਤਕਰੀਬਨ ਸਾਢੇ ਮਤਲਬ 800 ਕਿੱਲਾ ਹੈਗਾ, ਤੇ ਜਿਹਦੇ ਚੋਂ 750 ਕਿੰਨੇ ਕਰੀਬ ਆ ਜੀ ਵੀ ਜਿਹੜੀ ਵਾਂਤ ਆ। ਕੁਛ ਆਪਣੀ ਜ਼ਮੀਨ ਦਰਿਆ ਵਿੱਚ ਆ ਰਜਿਸਟਰੀਆਂ ਵਾਲੀ, ਕੁਛ ਕੱਚੀਆਂ ਵੀ ਆ ਜਿਹੜੀਆਂ 2007 ਵਿੱਚ ਮਤਲਬ ਤੋੜ ਦਿੱਤੀਆਂ ਗਈਆਂ ਸੀ ਰਜਿਸਟਰੀਆਂ। ਮਤਲਬ ਵੀ 750 ਕਿੱਲਾ ਹੀ ਤੁਸੀਂ ਮੰਨ ਕੇ ਚੱਲੋ ਜੀ ਸਾਡੇ ਪਿੰਡ।
ਜਿਹੜਾ ਦੁਬਾਰਾ ਪਾਣੀ ਆਇਆ ਹੋਏਗਾ ਕੋਈ 100 ਏਕੜ ਦੇ ਨੇੜੇ।
ਨਹੀਂ ਜ਼ਿਆਦਾ ਜੀ, 750 ਏਕੜ ਕਿੱਲੇ ਦੀ ਜ਼ਮੀਨ ਆ ਜਿਹੜੀ ਵਾਂਤ ਆ, ਤੇ ਇਹਦੇ ਵਿੱਚੋਂ ਜ਼ਿਆਦਾ ਨਹੀਂ ਤਾਂ 100 ਕੁ ਕਿੱਲਾ ਹੀ ਆ ਜਿਹੜਾ ਮਤਲਬ ਸੁੱਕਾ ਵਾ, ਬਾਕੀ ਤਾਂ ਘੇਰੇ ਬੰਨੇ ਸਾਰੇ ਹੀ ਪਾਣੀ ਆ ਜੀ।
100 ਨਹੀਂ ਹੋਣਾ।
ਅੱਛਾ, ਆਲੇ ਦੁਆਲੇ ਮਾਲੇ ਦੁਆਲੇ ਸਾਰੇ ਪਾਣੀ। ਇਹਦਾ ਮਤਲਬ 600 ਏਕੜ ਚ ਦੁਬਾਰਾ ਭਰ ਗਿਆ।
600 ਏਕੜ ਚ ਫੇਰ ਪਾਣੀ ਆ ਗਿਆ ਜੀ।
600 ਏਕੜ ਚ ਭਰ ਗਿਆ।
ਹਾਂ, ਤੁਸੀਂ ਮੰਨ ਕੇ ਲਓ ਵੀ ਸਾਰੀ ਚ ਹੀ ਮੰਨ ਕੇ ਚੱਲੋ, ਜੇਕਰ ਆਪਾਂ ਨੂੰ ਕੋਈ ਸੁੱਕੀਆਂ ਵੀ ਲੱਗਦੀਆਂ ਤੇ ਉਹਦੇ ਵਿੱਚ ਵੀ ਆ ਵੇਖੋ ਵੀ ਪਾਣੀ ਹੈਗਾ ਹਾਲੇ,
ਇਹ 11ਵੀਂ 12ਵੀਂ ਮਹੀਨੇ ਤੱਕ ਸੁੱਕਣਾ ਨਹੀਂ।
ਇਹ ਵੀ ਹਾਲੇ 10 15 20 ਦਿਨ ਮਹੀਨਾ ਟਰੈਕਟਰ ਚੱਲਣੇ ਨਹੀਂ, ਕਿਉਂਕਿ ਇੱਕ ਨੋਪੀ ਬੜੀ ਜ਼ਿਆਦਾ
ਇਹ ਕਹਿ ਲਓ ਵੀ ਹਲੇ ਮਹੀਨਾ ਟਰੈਕਟਰ ਹੀ ਨਹੀਂ ਚੱਲਦੇ, ਮਹੀਨਾ ਟਰੈਕਟਰ ਨਹੀਂ ਚੱਲਣੇ।
ਹਾਂ ਬਿਲਕੁਲ, ਤਾਂ ਇਹ ਸਭ ਤੋਂ ਵੱਡੀ ਸਮੱਸਿਆ ਇਸ ਪਿੰਡ ਦੀ ਕਿ ਉਹ ਕਹਿੰਦੇ ਕਿ ਕਰੀਬ ਕਰੀਬ 750 800 ਏਕੜ ਕੁੱਲ ਜਿਹੜੀ ਜ਼ਮੀਨ ਹੈਗੀ ਹੈ ਵਾਹੀਯੋਗ ਹੈ ਜਿਹੜੀ, ਔਰ ਉਹਦੇ ਵਿੱਚੋਂ 100 150 ਏਕੜ ਹੈ ਜਿਹੜੀ ਬਚੀ ਹੈ ਇਸ ਵੇਲੇ, ਜਿਹਦੇ ਵਿੱਚ ਪਾਣੀ ਵਾਪਸ ਨਹੀਂ ਆਇਆ, ਪਰ ਬਾਕੀ 'ਚ ਪਾਣੀ ਆ ਗਿਆ। ਯਾਨੀ 600 ਏਕੜ ਤੋਂ ਵੱਧ ਫਸਲਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਹੁਣ ਵੀ ਪਾਣੀ ਭਰ ਗਿਆ। ਤਾਂ ਇਹ ਲੋਕ ਹਾਲੇ ਵੀ ਉਡੀਕ ਕਰ ਰਹੇ ਆ ਸਮਾਜ ਸੇਵੀ ਸੰਸਥਾਵਾਂ ਦੀ, ਸਰਕਾਰ ਦੀ ਕਿ ਉਹਨਾਂ ਦੀ ਮਦਦ ਦੇ ਵਾਸਤੇ ਪਹੁੰਚਣ, ਕਿਉਂਕਿ ਉਹ ਕਹਿੰਦੇ ਆ ਕਿ ਸਾਡਾ ਤਾਂ ਸਮਾਨ ਪਿੱਛੇ ਹੀ ਲੁੱਟਿਆ ਜਾਂਦਾ ਹੈ, ਪਿੱਛੋਂ ਹੀ ਲੋਕ ਲੈ ਜਾਂਦੇ ਆ। ਸੰਸਥਾਵਾਂ ਨੂੰ ਵੀ ਸਾਡੀ ਅਪੀਲ ਹੈ ਕਿ ਜੇਕਰ ਪਹੁੰਚਦੇ ਹੋ ਤਾਂ ਪਿੰਡ ਨਿਹਾਲਾ ਲਵੇਰਾ ਦੇ ਵਿੱਚ ਪਹੁੰਚੋ। ਇਹਨਾਂ ਲੋਕਾਂ ਨੂੰ ਲੋੜ ਹੈ, ਕਹਿੰਦੇ ਖਾਦ ਦੀ ਤੇ ਬੀਜਾਂ ਦੀ ਲੋੜ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਇਹ ਵੀਡੀਓ ਵੇਖਣ ਤੋਂ ਬਾਅਦ ਬਹੁਤ ਸਾਰੀਆਂ ਸੰਸਥਾਵਾਂ, ਜਥੇਬੰਦੀਆਂ, ਖਾਸ ਤੌਰ ਤੇ ਸਰਕਾਰ ਵੀ ਇਸ ਪਿੰਡ ਦੇ ਵਿੱਚ ਬਕਾਇਦਾ ਤੌਰ ਤੇ ਜ਼ਰੂਰ ਪਹੁੰਚਣਗੇ, ਕਿਉਂਕਿ ਇਹਨਾਂ ਖੇਤਾਂ ਦੇ ਵਿੱਚ ਜੋ ਪਾਣੀ ਭਰਿਆ ਹਾਲੇ ਸੁੱਕਣ ਦੀ ਸੰਭਾਵਨਾ ਵੀ ਨਹੀਂ ਔਰ ਆਉਣ ਵਾਲੇ 20 ਤੋਂ 25 ਦਿਨ ਟਰੈਕਟਰ ਵੀ ਨਹੀਂ ਚੱਲਣੇ। ਇਹਨਾਂ ਲੋਕਾਂ ਨੂੰ ਸਭ ਤੋਂ ਵੱਡੀ ਮਾਰ ਇਸੇ ਵਜ੍ਹਾ ਕਰਕੇ ਪਈ ਹੋਈ ਹੈ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ the unmute, Firozpur.